ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ khabar ਜਿਹੜੀ ਆ ਉਹ ਫਾਜ਼ਿਲਕਾ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇੱਕ ਅ, ਮੁਜਰਿਮ ਦਾ ਜਿਹੜਾ ਆ ਉਹ ਇਨਕਾਊਂਟਰ ਕਰ ਦਿੱਤਾ ਗਿਆ ਹੈ। ਮਾਮਲਾ ਇਸ ਕਦਰ ਹੈ ਕਿ police ਵੱਲੋਂ ਫਾਜ਼ਿਲਕਾ ਦੇ ਇੱਕ ਪਿੰਡ ਦੇ ਵਿੱਚ ਨਾਕਾ ਲਗਾਇਆ ਹੋਇਆ ਸੀ, ਤਾਂ ਸਾਹਮਣੇ ਤੋਂ ਇੱਕ ਮੋਟਰਸਾਈਕਲ ਦੇ ਉੱਤੇ ਨੌਜਵਾਨ ਆ ਰਿਹਾ ਸੀ, ਤਾਂ police ਵੱਲੋਂ ਉਸ ਨੂੰ ਰੋਕਣ ਦਾ ਜਿਹੜਾ ਇਹ ਇਸ਼ਾਰਾ ਕੀਤਾ ਗਿਆ, ਤਾਂ police ਪਾਰਟੀ ਨੂੰ ਦੇਖ ਕੇ ਉਸ ਅ, ਨੌਜਵਾਨ ਨੂੰ ਉਸ ਆਰੋਪੀ ਵੱਲੋਂ ਜਿਹੜਾ ਮੋਟਰਸਾਈਕਲ ਭਜਾ ਕੇ ਲੈ ਗਿਆ, ਤਾਂ police ਵੱਲੋਂ ਆਪਣੀਆਂ ਜਿਹੜੀਆਂ ਗੱਡੀਆਂ ਨੇ ਉਹਦੇ ਮਗਰ ਲਾ ਦਿੱਤੀਆਂ, ਤਾਂ ਅ, ਅੱਧ ਵਿਚਕਾਰੇ ਜਾ ਕੇ ਉਸ ਆਰੋਪੀ ਵੱਲੋਂ, ਮੋਟਰਸਾਈਕਲ ਵਾਲੇ ਵੱਲੋਂ ਅ, ਇੱਕ ਫਾਇਰ ਕੀਤਾ ਜਾਂਦਾ ਜੋ police ਦੀ ਗੱਡੀ ਦੇ ਸ਼ੀਸ਼ੇ ਤੇ ਲੱਗਦਾ ਹੈ, ਤਾਂ ਸ਼ੀਸ਼ਾ ਜਿਹੜਾ ਉਹ ਚਕਨਾਚੂਰ ਹੋ ਜਾਂਦਾ ਹੈ। ਤਾਂ ਜਵਾਬੀ ਕਾਰਵਾਈ ਦੇ ਵਿੱਚ police ਵੱਲੋਂ ਹਵਾਈ ਫਾਇਰ ਕੀਤਾ ਜਾਂਦਾ ਹੈ, ਤਾਂ ਜਿਹੜਾ ਅ, ਆਰੋਪੀ ਆ ਉਹ ਨਹੀਂ ਰੁਕਦਾ, ਤਾਂ police ਵੱਲੋਂ ਮਜਬੂਰਨ ਜਿਹੜਾ ਆ ਉਹਦੀ ਲੱਤ 'ਚ ਜਿਹੜੀ ਉਹ ਗੋਲੀ ਮਾਰੀ ਜਾਂਦੀ ਹੈ, ਜਿਸ ਦੇ ਕਾਰਨ ਉਹ ਜ਼ਖਮੀ ਹੋ ਜਾਂਦਾ ਹੈ। ਤਾਂ police ਵੱਲੋਂ ਉਸ ਨੂੰ ਜਿਹੜਾ ਆ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿਸ ਦੇ ਨਾਲ ਇੱਕ ਪਿਸਟਲ ਵੀ ਉਹਦੇ ਕੋਲ ਬਰਾਮਦ ਹੋਇਆ, ਤਾਂ ਚਾਰ ਪੈਕਟ ਹੀਰੋਇਨ ਦੇ ਉਹ ਵੀ ਜਿਹੜੇ ਬਰਾਮਦ ਹੋਏ ਨੇ।
ਆਪ ਜਿਹੜਾ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਸਾਹਿਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਯੁੱਧ ਨਸ਼ਿਆਂ ਖਿਲਾਫ ਜਿਹੜਾ ਮੁਹਿੰਮ ਚੱਲ ਰਹੀ ਆ, ਉਹਨੂੰ ਦੇਖਦੇ ਹੋਏ ਕਿ ਰੋਜ਼ ਨਾਕੇ ਲਾਏ ਜਾਂਦੇ ਨੇ, ਤਲਾਸ਼ੀਆਂ ਕੀਤੀਆਂ ਜਾਂਦੀਆਂ ਨੇ। ਅਸੀਂ ਉਸ ਦੌਰਾਨ ਗਸ਼ਤ ਦੌਰਾਨ ਇਸ ਬੰਦੇ ਤੇ ਸ਼ੱਕ ਪੈਣ ਤੇ ਇਸ ਨੂੰ ਹੱਥ ਦਿੱਤਾ। ਇਸ ਨੇ ਮੋਟਰਸਾਈਕਲ ਭਜਾ ਲਿਆ ਤੇ ਉੱਥੋਂ ਮੋਟਰਸਾਈਕਲ ਇੱਧਰ ਉਤਾਰ ਲਿਆ। ਅੱਗੇ ਆ ਕੇ ਉਤਾਰ ਕੇ ਤੇ ਇਹਨੇ ਅੱਗੋਂ ਫਾਇਰ ਕਰਤਾ ਹੈ ਕੇ ਸਾਈਡ ਤੇ ਸੁੱਟਿਆ। ਜਦੋਂ ਚੱਕ ਕੇ ਦੇਖਿਆ ਤੇ ਉਹਦੇ ਵਿੱਚ ਚਾਰ ਪੈਕਟ ਹੀਰੋਇਨ ਦੇ ਬਰਾਮਦ ਹੋਏ ਨੇ ਤੇ ਇੱਕ ਬੱਤੀ ਬੋਰ ਦਾ ਪਿਸਟਲ ਹੈ। ਦੋ ਫਾਇਰ ਇਹਨੇ ਕੀਤੇ ਨੇ ਤੇ ਚਾਰ ਜਿੰਦਾ ਰੌਂਦ ਨੇ ਬਰਾਮਦ ਹੋਏ ਜੀ। ਸ਼ੀਸ਼ਾ ਟੁੱਟਣ ਦੇ ਨਾਲ ਮੇਰੇ ਵੀ ਲੱਗੀ ਹੈ ਜੀ ਤੇ ਮੇਰੇ ਮੁਲਾਜ਼ਮ ਦੇ ਵੀ ਸ਼ੀਸ਼ਾ ਲੱਗਾ ਹੈ, ਮੇਰੀ ਆ ਛਾਤੀ ਤੇ ਵੀ ਤੇ ਇੱਧਰ ਵੀ। ਅਸੀਂ ਜੀ ਆ ਗਭਾਏ ਤੇ ਪਿਛਲੀ ਸਾਈਡ ਤੋਂ ਇਹਦੇ ਮਗਰ ਮੋਟਰਸਾਈਕਲ ਦੇ ਲੱਗੇ ਹੋਏ ਸੀ। ਆ ਸ਼ੀਸ਼ਾ ਸਾਈਡ ਦਾ ਸ਼ੀਸ਼ਾ ਜਿਹੜਾ ਜੀ। ਨਹੀਂ ਜੀ, ਨਜਾਇਜ਼ ਵੈਪਨ ਹੈ ਜੀ ਉਹ ਤਾਂ। ਬਾਕੀ ਤਫਤੀਸ਼ ਦਾ ਵਿਸ਼ਾ ਹੈ, ਬਾਕੀ ਬਾਅਦ ਚ ਪਤਾ ਲੱਗੇਗਾ ਵੈਰੀਫਾਈ ਕਰਨ ਤੋਂ ਬਾਅਦ।
ਬੰਦਾ ਕਿੱਥੋਂ ਦਾ ਸਰ?
ਹਾਂਜੀ, ਇਕੱਲਾ ਜਣਾ ਸੀ।
ਬੰਦਾ
ਪਿੱਛੋਂ ਤਾਂ ਪਤਾ ਨਹੀਂ ਜੀ, ਅਸੀਂ ਤਾਂ ਜਿੱਦਾਂ ਦੀ ਕਰ ਰਹੇ ਸੀ ਪਛਾਣ ਆਈ ਜੀ। ਹੁਣ ਹਸਪੀਟਲ ਲੈ ਕੇ ਗਏ ਆ ਨੇ, ਉਹ ਬਾਕੀ ਤੁਹਾਨੂੰ ਦੱਸਣਗੇ ਜੀ।
ਕਿੰਨੀ ਹੈਰੋਇਨ ਮਿਲੀ ਹੈ ਸਰ?
ਸਰ, ਚਾਰ ਪੈਕੇਟ ਨੇ ਹੀਰੋਇਨ ਦੇ ਤੇ ਹਜੇ ਤੋਲੇ ਨਹੀਂ, ਤਕਰੀਬਨ ਦੋ ਕਿਲੋ ਤੋਂ ਉੱਪਰ ਉੱਪਰ ਹੀ ਆ, ਚਾਰ ਪੈਕੇਟ ਨੇ। ਸਾਡਾ ਕਦੀ ਵੀ ਇਰਾਦਾ ਨਹੀਂ ਹੁੰਦਾ ਕਿ ਕਿਸੇ ਦੇ ਫਾਇਰ ਕੀਤਾ ਜਾਵੇ। ਅਸੀਂ ਆਪਣੀ ਸੈਲਫ ਡਿਫੈਂਸ ਨੂੰ ਦੇਖਦੇ ਹੋਏ ਜਦੋਂ ਅਗਲੇ ਨੇ ਦੋ ਫਾਇਰ ਕਰਤੇ ਸਿੱਧੇ ਤੇ ਸਾਨੂੰ ਇੱਕ ਅਸੀਂ ਹਵਾਈ ਫਾਇਰ ਵੀ ਕੀਤਾ ਪਰ ਨਹੀਂ ਉਹ ਟਲਿਆ, ਤੇ ਫਿਰ ਮਜਬੂਰਨ ਸਾਨੂੰ ਫਾਇਰ ਲਾਉਣਾ ਪਿਆ।
ਇਹ ਮਸਲਾ ਇਦਾਂ ਹੀ, ਯੁੱਧ ਨਸ਼ਿਆਂ ਖਿਲਾਫ ਜਿਹੜਾ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ।
ਸ਼ੇਰ ਪੰਜਾਬ ਨਿਊਜ਼ ਚੈਨਲ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰ ਪੰਜਾਬ ਨਿਊਜ਼ ਚੈਨਲ।